ਸਾਡੇ ਭੰਗੂ ਦੀ ਪੰਚਾਇਤ, ਜ਼ਿਲ੍ਹਾ ਪਾਰਸ਼ਦ ਬਲਕਰਨ ਸਿੰਘ ਜੀ, ਸਾਡੇ ਸਰਪੰਚ ਸਾਹਿਬ, ਐਕਸ ਸਰਪੰਚ ਸਾਹਿਬ, ਨੰਬਰਦਾਰ ਸਾਹਿਬ, ਪਿੰਡ ਦੀ ਸਾਰੀ ਪੰਚਾਇਤ ਇੱਥੇ ਪਹੁੰਚੀ। ਅਸੀਂ ਸਭ ਦਾ ਹਰਿਆਣਾ ਲੋਕ ਹਿੱਤ ਪਾਰਟੀ ਵੱਲੋਂ ਧੰਨਵਾਦ ਕਰਦੇ ਹਾਂ। ਸਾਡੇ ਵਿਚਕਾਰ ਹਰਮੰਦਰ ਸਿੰਘ, ਅ, ਹਰ ਰਿਸ਼ਪਾਲ ਸਿੰਘ ਸਾਡੇ ਕਾਲਾਂਵਾਲੀ ਦੇ ਅਧਿਅਕਸ਼ ਹੈ, ਪਹੁੰਚੇ ਹੈ। ਅਸੀਂ ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਸਵਾਗਤ ਕਰਦੇ ਹਾਂ। ਸਾਰੀਆਂ ਗੱਲਾਂ ਤੁਹਾਨੂੰ ਦੋਨੇ ਭਰਾਵਾਂ ਨੇ ਦੱਸ ਹੀ ਦਿੱਤੀਆਂ ਹੈ ਵੀ ਗੋਪਾਲ ਕਾਂਡਾ ਜੀ, ਗੋਬਿੰਦ ਕਾਂਡਾ ਜੀ ਬਾਰੇ ਵੀ ਉਹਨਾਂ ਦੀ ਕੀ ਨੀਤੀਆਂ ਹੈਗੀਆਂ। ਮੈਂ ਤੁਹਾਨੂੰ ਜ਼ਿਆਦਾ ਟਾਈਮ ਨਹੀਂ ਖਰਾਬ ਕਰਦਾ। ਉਹਨਾਂ ਨੇ ਮੇਰੀ ਡਿਊਟੀ ਲਾਈ ਹੈ, ਹਲਕਾ ਇੰਚਾਰਜ ਮੈਨੂੰ ਬਣਾਇਆ ਹੈ। ਮੈਂ ਇੱਕ ਕਮੇਟੀਆਂ ਬਣਾ ਰਿਹਾ ਸਾਰੇ ਪਿੰਡਾਂ ਦੀਆਂ। ਮੈਂ ਤੁਹਾਡੇ ਪਿੰਡ ਤੋਂ ਸਹਿਯੋਗ ਮੰਗਦਾ ਵੀ ਮੇਰੀ ਹਲਕਾ ਲੋਕ ਹਿੱਤ ਪਾਰਟੀ, ਹਰਿਆਣਾ ਲੋਕ ਹਿੱਤ ਪਾਰਟੀ ਦੀ ਤੁਸੀਂ ਇੱਕ ਕਮੇਟੀ ਬਣਾਓ। ਜਿਹੜੀ ਕਮੇਟੀ ਤੁਸੀਂ ਇੱਥੇ ਬਣਾ ਕੇ ਮੈਨੂੰ ਦਿਓਗੇ, ਦੇਖੋ ਪਿੰਡ ਦੀ ਪੰਚਾਇਤ ਹੀ ਦੱਸਦੀ ਹੈ ਵੀ ਇਹ ਮੁੰਡੇ ਕੰਮ ਕਰਨ ਵਾਲੇ ਹੈ, ਇਹ ਬੰਦੇ ਜਾਣਗੇ। ਇਹ ਇੱਕ ਤੁਸੀਂ ਇੱਥੋਂ ਕੰਮ ਕਿਸੇ ਨੂੰ ਕਹੋ, ਉਹ ਬੰਦਾ ਕਹੇ ਮੈਂ ਤਾਂ ਫ੍ਰੀ ਨਹੀਂ ਹੈ, ਮੈਂ ਨਹੀਂ ਜਾ ਸਕਦਾ, ਤਾਂ ਉਹ ਕਮੇਟੀ ਬਣਾਉਣ ਦਾ ਵੀ ਕੋਈ ਫਾਇਦਾ ਨਹੀਂ। ਉਹ ਕਮੇਟੀ ਬਣਾ ਕੇ ਉਹਦਾ ਫਾਇਦਾ ਚੁੱਕਿਆ ਜਾਵੇ। ਤਾਂ ਮੈਂ ਸਭ ਨੂੰ ਇੱਕ ਅਪੀਲ ਕਰਦਾ, ਮੈਂ ਪ- ਅ, ਪਿੰਡ ਦੀ ਪੰਚਾਇਤ ਨੂੰ ਅਪੀਲ ਕਰਦਾ, ਮੇਰੀ ਪਾਰਟੀ ਦੀ ਇੱਕ ਕਮੇਟੀ ਬਣਾ ਕੇ ਤੁਸੀਂ ਮੈਨੂੰ ਦਸ ਪੰਦਰਾਂ ਬੰਦਿਆਂ ਦੇ ਨਾਮ ਦਿਓ, ਜਿਹੜਾ ਅਸੀਂ ਕਮੇਟੀ ਬਣਾ ਕੇ ਸਰਸਾ ਸਾਡਾ ਇੱਕ ਆਫਿਸ ਬਣੂਗਾ। ਪੰਜ ਆਫਿਸ ਬਣ ਰਹੇ ਹੈ, ਰਾਣੀਆਂ, ਐਲਨਾਬਾਦ, ਸਰਸਾ, ਕਾਲਾਂਵਾਲੀ ਕੇ ਪੰਜ ਆਫਿਸ ਆ ਉੱਥੇ ਬਣਨਗੇ। ਸਾਡੇ ਕਾਲਾਂਵਾਲੀ ਹਲਕੇ ਦਾ ਅਲੱਗ ਆਫਿਸ ਹੈ, ਉੱਥੇ ਦੋ ਬੰਦੇ ਤੁਹਾਨੂੰ ਮਿਲਣਗੇ ਹੀ ਮਿਲਣਗੇ, ਬਾਈ ਗੋਪਾਲ ਕਾਂਡਾ ਜੀ, ਭਾਈ ਗੋਬਿੰਦ ਕਾਂਡਾ ਜੀ। ਗੋਬਿੰਦ ਕਾਂਡਾ ਜੀ ਦਾ ਉੱਥੇ ਚੌਵੀ ਘੰਟੇ ਰਹਿੰਦੀ ਹੈ, ਬਾਰਾਂ ਤੋਂ ਛੇ ਵਜੇ ਤੱਕ। ਜਦੋਂ ਮਰਜ਼ੀ ਤੁਸੀਂ ਜਾਓ, ਉਹਨਾਂ ਕੋਲ ਆਪਣੀ ਸਮੱਸਿਆ ਦੱਸੋ, ਪਿੰਡ ਦਾ ਨਾਮ ਦੱਸੋ, ਸਮੱਸਿਆ ਦੱਸੋ, ਉਹ ਤੁਹਾਡੀ ਸਮੱਸਿਆ ਦਾ ਨਾਲ ਦੀ ਨਾਲ ਸਮਾਧਾਨ ਕਰਨਗੇ। ਜਿਹੜੀ ਆਪਾਂ ਕਮੇਟੀ ਬਣਾਵਾਂਗੇ, ਉੱਥੇ ਕਮੇਟੀ ਦੇ ਨਾਮ ਲਿਖੇ ਜਾਣਗੇ। ਜੇ ਪਿੰਡ ਦਾ ਕੋਈ ਵੀ ਅਦਰ ਪਰਸਨ ਜਾਂਦਾ ਹੈ, ਜਿਹੜਾ ਪਾਰਟੀ ਨਾਲ ਨਹੀਂ ਜੁੜਿਆ, ਉਹ ਜੁੜਨਾ ਚਾਹੁੰਦਾ ਹੈ, ਉੱਥੇ ਜਾਊਗਾ, ਉੱਥੇ ਜਾ ਕੇ ਆਪਣੀ ਅ, ਕੋਈ ਸਮੱਸਿਆਵਾਂ ਦੱਸੂਗਾ, ਤਾਂ ਉੱਥੋਂ ਫੋਨ ਆਊਗਾ ਕਮੇਟੀ ਦੇ ਮੈਂਬਰਾਂ ਨੂੰ ਵੀ ਜੀ ਆਹ ਪਿੰਡ ਦਾ ਫਲਾਣਾ ਬੰਦਾ ਆਇਆ, ਇਹ ਦੱਸੋ ਜੀ ਇਹਦੀ ਕੋਈ ਸਮੱਸਿਆ ਜੈਨੂਨ ਹੈ ਕਿ ਨਹੀਂ ਹੈ। ਜੇ ਤੁਹਾਡੀ ਸਮੱਸਿਆ ਜੈਨੂਨ ਹੈ, ਤੁਰੰਤ ਤੁਹਾਡਾ ਸਮਾਧਾਨ ਕੀਤਾ ਜਾਊਗਾ, ਤੁਹਾਡਾ ਕੰਮ ਕੀਤਾ ਜਾਊਗਾ। ਇਹ ਨਹੀਂ ਹੈ ਤੁਸੀਂ ਨਾਲ ਚੱਕ ਕੇ ਲੈ ਕੇ ਆਏ ਜੀ ਹਰਮੰਦਰ ਨੂੰ ਜੀ ਨੂੰ ਹਰਮੰਦਰ ਜੀ ਨੂੰ ਭਾਲੀ ਜਾਓ, ਹਰਮੰਦਰ ਜੀ ਦਾ ਕਹਿਣਾ ਮੈਂ ਜੀ ਡਬਲ ਹੀ ਹੈ, ਮੈਂ ਅੱਜ ਮੇਰੀ ਚੰਡੀਗੜ੍ਹ ਗ- ਗ- ਬੈਠਾ ਹੈ ਜਾਂ ਮੈਂ ਕਿਤੇ ਹੋਰ ਬੈਠਾ ਹੈ। ਤੁਸੀਂ ਸਿੱਧੇ ਜਾਓਗੇ, ਤੁਹਾਡਾ ਸਿੱਧਾ ਜਾ ਕੇ ਕੰਮ ਹੋਊਗਾ। ਉਹਨਾਂ ਦੀ ਇੱਕ ਨੀਤੀ ਹੈ ਵੀ ਅਸੀਂ ਲੋਕਾਂ ਦੀ ਭਲਾਈਆਂ ਕਰੀਏ। ਅੱਜ ਉਹਨਾਂ ਦੇ ਉੱਤੇ ਭਗਵਾਨ ਦੀ ਇੰਨੀ ਕਿਰਪਾ ਹੈ, ਆਪਾਂ ਸੋਚ ਵੀ ਨਹੀਂ ਸਕਦੇ। ਉਹ ਕਹਿੰਦੇ ਆ ਵੀ ਜਿਹੜਾ ਸਾਨੂੰ ਮਾਲਕ ਨੇ ਇੰਨਾ ਧਨ ਦਿੱਤਾ ਹੈ, ਇੰਨੀ ਬਾਬਾ ਤਾਰਾ ਤਾਰਾ ਜੀ ਦੀ ਸਾਡੇ ਉੱਤੇ ਕਿਰਪਾ ਹੋਈ ਹੈ, ਅਸੀਂ ਆਪਣੇ ਏਰੀਏ ਦੇ ਵਿੱਚ ਸਭ ਲੋਕਾਂ ਦੀ ਭਲਾਈ ਕਰੀਏ, ਸਭ ਦਾ ਉਹਨਾਂ ਦਾ ਕੰਮ ਕਰੀਏ। ਕੋਈ ਗਰੀਬ ਆਦਮੀ ਹੈ, ਉਹਨਾਂ ਦੀ ਅਸੀਂ ਸਮੱਸਿਆਵਾਂ ਸੁਣੀਏ ਤੇ ਸਮੱਸਿਆ ਦਾ ਹੱਲ ਕਰੀਏ। ਹਾਂਜੀ, ਮੈਡੀਕਲ ਦੀ ਸੁਵਿਧਾ ਉਹਨਾਂ ਨੇ ਇੱਕ ਸਟਾਰਟ ਕੀਤੀ ਹੈ। ਜਿਹੜੀ ਵੀ ਮੈਡੀਕਲ ਦੀ ਤੁਹਾਡੇ ਕੋਈ ਪ੍ਰੋਬਲਮ ਕਿਸੇ ਨੂੰ ਵੀ ਆਉਂਦੀ ਹੈ, ਤਾਂ ਉੱਥੇ ਜਾ ਕੇ ਤੁਸੀਂ ਆਪਣੇ ਆਫਿਸ 'ਚ ਦੱਸੋ, ਪੰਚਾਇਤ ਵੱਲੋਂ ਲਿਖਾ ਕੇ ਲੈ ਕੇ ਜਾਓ, ਉਹਦਾ ਫ੍ਰੀ ਇਲਾਜ ਉੱਥੇ ਕੀਤਾ ਜਾਊਗਾ। ਧੰਨਵਾਦ ਜੀ।